ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਥੇ ਪੁੱਜੇ ਹੋ?
ਨਹੀਂ, ਪੀਸਫੁਲ ਪੋਲਿੰਗ ਚੱਲ ਰਹੀ ਹੈ। ਪੁਲਿਸ ਵੱਲੋਂ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹਨ ਤੇ ਲਗਭਗ 450 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਨਾਕਾਬੰਦੀ 'ਚ ਤੈਨਾਤ ਕੀਤੇ ਹਨ, ਪਲੱਸ ਪੈਟਰੋਲਿੰਗ ਪਾਰਟੀਆਂ 'ਚ ਤੈਨਾਤ ਕੀਤੇ ਹਨ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਪੀਸਫੁਲ ਪ੍ਰੋਸੈਸ ਹੈ। ਤੇ ਅਸੀਂ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਪੂਰੀ ਸਿਟੀ 'ਚ ਨਾਕਾਬੰਦੀ ਕੀਤੀ ਹੋਈ ਹੈਗੀ ਤੇ ਉਸ ਤੋਂ ਇਲਾਵਾ ਜਿਹੜਾ ਵੀ ਵਿਨਿੰਗ ਕੈਂਡੀਡੇਟ ਹੋਏਗਾ, ਉਹਦੇ ਨਾਲ ਜਿਹੜਾ ਡਿਪਲੋਇਮੈਂਟ ਹੋਣਾ ਹੈਗਾ law and order point of view ਨਾਲ, ਉਹ ਵੀ ਅਸੀਂ ਤਿਆਰੀ ਕੀਤੀ ਹੈ ਤੇ ਪੁਲਿਸ ਵੱਲੋਂ ਸਾਰੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ।
ਕਿੰਨੇ ਮੁਲਾਜ਼ਮ ਜਿਹੜੇ ਹੁਣ ਤੱਕ ਤੈਨਾਤ ਕੀਤੇ ਗਏ ਨੇ ਜੀ ਇੱਥੇ?
ਟੋਟਲ ਲਗਭਗ 450 ਮੁਲਾਜ਼ਮ ਪੂਰੀ ਡਿਊਟੀ ਦੇ ਸੰਬੰਧ ਵਿੱਚ ਤੈਨਾਤ ਕੀਤੇ ਹਨ ਪੁਲਿਸ ਵੱਲੋਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਪੀਸਫੁਲ।
ਜੀ।
Thank you.
SSP Sahib, law and order ਸਥਿਤੀ ਕਿਵੇਂ ਹੈ ਜੀ? ਇੱਕ ਮਿੰਟ ਥੋੜਾ ਬਰੀਫ ਕਰ ਦਿਓ ਪਲੀਜ਼। ਠੀਕ ਹੈ।
ਤੁਹਾਡੇ ਸਾਹਮਣੇ ਚੱਲ ਰਿਹਾ, ਠੀਕ ਹੈਗਾ, ਸਾਰਾ ਪੀਸਫੁਲ ਹੈਗਾ।
ਜੀ।
ਇਨਫੈਕਟ ਤੁਸੀਂ ਰਿਪੋਰਟ ਕਰਨਾ ਹੈਗਾ, ਤੁਹਾਨੂੰ ਸਾਰਾ ਪਤਾ ਹੁੰਦਾ ਕਿ
ਕਈ ਵਾਰ ਜੋਸ਼ ਦੇ ਵਿੱਚ ਆ ਜਾਂਦੇ ਨੇ ਜਿੱਤ ਕੇ ਹਾਰ ਕੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਵੀ ਇੱਥੇ ਖਰਾਬੀ ਕਰਦੇ ਨੇ ਫਿਰ ਨਾਅਰੇਬਾਜ਼ੀ ਕਰਦੇ?
ਨਹੀਂ, ਖੁਸ਼ੀ ਚੰਗੇ ਮਾਹੌਲ 'ਚ ਮਨਾਈ ਜਾਣੀ ਚਾਹੀਦੀ ਤੇ ਉਹਦੇ 'ਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਪੋਜ਼ਿਟਿਵਿਟੀ ਦੇ ਨਾਲ ਸਾਰਾ ਕਰਨਾ।
ਜਿਸ ਤਰ੍ਹਾਂ ਇਸੇ ਸੈਂਸਿਟਿਵ ਏਰੀਆ ਕਿਹਾ ਜਾਂਦੇ ਸੀਗੇ, ਕਈ ਸੈਂਸਿਟਿਵ ਬੂਥਸ ਕਹੇ ਜਾਂਦੇ ਸੀਗੇ, ਠੀਕ ਰਿਹਾ ਸਰ ਇਲੈਕਸ਼ਨ ਦੇ ਵਿੱਚ ਸਾਰਾ?
ਤੁਸੀਂ ਦੱਸੋ, ਤੁਸੀਂ ਇਲੈਕਸ਼ਨ ਹੋਏ 2 ਦਿਨ ਹੋ ਗਏ, ਤੁਸੀਂ ਦੱਸੋ ਠੀਕ ਰਿਹਾ ਜਾਂ ਨਹੀਂ?
ਇਲਜ਼ਾਮਬਾਜ਼ੀਆਂ ਦਾ ਦੌਰ ਜ਼ਰੂਰ ਰਿਹਾ, ਲੇਕਿਨ ਸੈਂਸਿਟਿਵ ਬੂਥ ਠੀਕ ਰਹੇ ਜੀ?
ਦੇਖੋ, ਤਰਨ ਤਾਰਨ ਦੇ ਸਾਰੇ ਹੀ ਨਿਵਾਸੀਆਂ ਨੂੰ ਤਰਨਤਾਰਨ ਪੁਲਿਸ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਸਾਰੇ ਕੈਂਡੀਡੇਟਸ, ਕੰਟੈਸਟਿੰਗ ਕੈਂਡੀਡੇਟਸ ਨੂੰ ਵੀ ਬਹੁਤ ਬਹੁਤ ਧੰਨਵਾਦ ਕਿ ਸਾਰਿਆਂ ਨੇ ਬੜੇ ਪੀਸਫੁਲ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਕੰਕਲੂਡ ਕਰਾਇਆ ਤੇ ਉਹ that is very appreciate.
ਠੀਕ ਹੈ ਜੀ। Thank you sir, thank you.
ਤੇ ਅਸੀਂ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਪੂਰੀ ਸਿਟੀ 'ਚ ਨਾਕਾਬੰਦੀ ਕੀਤੀ ਹੋਈ ਹੈਗੀ ਤੇ ਉਸ ਤੋਂ ਇਲਾਵਾ ਜਿਹੜਾ ਵੀ ਵਿਨਿੰਗ ਕੈਂਡੀਡੇਟ ਹੋਏਗਾ, ਉਹਦੇ ਨਾਲ ਜਿਹੜਾ ਡਿਪਲੋਇਮੈਂਟ ਹੋਣਾ ਹੈਗਾ law and order point of view ਨਾਲ, ਉਹ ਵੀ ਅਸੀਂ ਤਿਆਰੀ ਕੀਤੀ ਹੈ ਤੇ ਪੁਲਿਸ ਵੱਲੋਂ ਸਾਰੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ।
ਕਿੰਨੇ ਮੁਲਾਜ਼ਮ ਜਿਹੜੇ ਹੁਣ ਤੱਕ ਤੈਨਾਤ ਕੀਤੇ ਗਏ ਨੇ ਜੀ ਇੱਥੇ?
ਟੋਟਲ ਲਗਭਗ 450 ਮੁਲਾਜ਼ਮ ਪੂਰੀ ਡਿਊਟੀ ਦੇ ਸੰਬੰਧ ਵਿੱਚ ਤੈਨਾਤ ਕੀਤੇ ਹਨ ਪੁਲਿਸ ਵੱਲੋਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਪੀਸਫੁਲ।
ਜੀ।
Thank you.
SSP Sahib, law and order ਸਥਿਤੀ ਕਿਵੇਂ ਹੈ ਜੀ? ਇੱਕ ਮਿੰਟ ਥੋੜਾ ਬਰੀਫ ਕਰ ਦਿਓ ਪਲੀਜ਼। ਠੀਕ ਹੈ।
ਤੁਹਾਡੇ ਸਾਹਮਣੇ ਚੱਲ ਰਿਹਾ, ਠੀਕ ਹੈਗਾ, ਸਾਰਾ ਪੀਸਫੁਲ ਹੈਗਾ।
ਜੀ।
ਇਨਫੈਕਟ ਤੁਸੀਂ ਰਿਪੋਰਟ ਕਰਨਾ ਹੈਗਾ, ਤੁਹਾਨੂੰ ਸਾਰਾ ਪਤਾ ਹੁੰਦਾ ਕਿ
ਕਈ ਵਾਰ ਜੋਸ਼ ਦੇ ਵਿੱਚ ਆ ਜਾਂਦੇ ਨੇ ਜਿੱਤ ਕੇ ਹਾਰ ਕੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਵੀ ਇੱਥੇ ਖਰਾਬੀ ਕਰਦੇ ਨੇ ਫਿਰ ਨਾਅਰੇਬਾਜ਼ੀ ਕਰਦੇ?
ਨਹੀਂ, ਖੁਸ਼ੀ ਚੰਗੇ ਮਾਹੌਲ 'ਚ ਮਨਾਈ ਜਾਣੀ ਚਾਹੀਦੀ ਤੇ ਉਹਦੇ 'ਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਪੋਜ਼ਿਟਿਵਿਟੀ ਦੇ ਨਾਲ ਸਾਰਾ ਕਰਨਾ।
ਜਿਸ ਤਰ੍ਹਾਂ ਇਸੇ ਸੈਂਸਿਟਿਵ ਏਰੀਆ ਕਿਹਾ ਜਾਂਦੇ ਸੀਗੇ, ਕਈ ਸੈਂਸਿਟਿਵ ਬੂਥਸ ਕਹੇ ਜਾਂਦੇ ਸੀਗੇ, ਠੀਕ ਰਿਹਾ ਸਰ ਇਲੈਕਸ਼ਨ ਦੇ ਵਿੱਚ ਸਾਰਾ?
ਤੁਸੀਂ ਦੱਸੋ, ਤੁਸੀਂ ਇਲੈਕਸ਼ਨ ਹੋਏ 2 ਦਿਨ ਹੋ ਗਏ, ਤੁਸੀਂ ਦੱਸੋ ਠੀਕ ਰਿਹਾ ਜਾਂ ਨਹੀਂ?
ਇਲਜ਼ਾਮਬਾਜ਼ੀਆਂ ਦਾ ਦੌਰ ਜ਼ਰੂਰ ਰਿਹਾ, ਲੇਕਿਨ ਸੈਂਸਿਟਿਵ ਬੂਥ ਠੀਕ ਰਹੇ ਜੀ?
ਦੇਖੋ, ਤਰਨ ਤਾਰਨ ਦੇ ਸਾਰੇ ਹੀ ਨਿਵਾਸੀਆਂ ਨੂੰ ਤਰਨਤਾਰਨ ਪੁਲਿਸ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਸਾਰੇ ਕੈਂਡੀਡੇਟਸ, ਕੰਟੈਸਟਿੰਗ ਕੈਂਡੀਡੇਟਸ ਨੂੰ ਵੀ ਬਹੁਤ ਬਹੁਤ ਧੰਨਵਾਦ ਕਿ ਸਾਰਿਆਂ ਨੇ ਬੜੇ ਪੀਸਫੁਲ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਕੰਕਲੂਡ ਕਰਾਇਆ ਤੇ ਉਹ that is very appreciate.
ਠੀਕ ਹੈ ਜੀ। Thank you sir, thank you.